ਹਾਂਜੀ ਦੋਸਤੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਬਾਈ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਸਿੱਧੂ ਦੀ ਜਸਟਿਸ ਨੂੰ ਲੈ ਕੇ ਕੋਈ ਨਾ ਕੋਈ ਪੋਸਟ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਸ਼ੇਅਰ ਕਰਦੇ ਰਹਿੰਦੇ ਆ। ਤਾਂ ਇਸ ਵਾਰ ਵੀ ਬਾਪੂ ਬਲਕੌਰ ਸਿੰਘ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਬਾਪੂ ਬਲਕੌਰ ਸਿੰਘ ਜੀ ਲਿਖਦੇ ਨੇ, ਸਿੱਧੂ ਦੇ ਜਾਣ ਤੋਂ ਅੱਠ ਸੌ ਦੋ ਦਿਨਾਂ ਬਾਅਦ ਪੁਲਿਸ ਜੇਲ੍ਹ ਹਿਰਾਸਤ ਵਿੱਚ ਹੋਈਆਂ ਗੈਰ ਕਾਨੂੰਨੀ ਇੰਟਰਵਿਊਆਂ ਦੇ ਸੋਲਾਂ ਮਹੀਨਿਆਂ ਬਾਅਦ ਮਾਣਯੋਗ ਹਾਈ ਕੋਰਟ ਦੀ ਐਸ I T ਨੇ ਹੁਣ ਸਪਸ਼ਟ ਕੀਤਾ ਹੈ ਕਿ ਪਹਿਲੀ ਇੰਟਰਵਿਊ ਖਰੜ ਪੰਜਾਬ ਦੇ ਸੀ ਆਈ ਏ ਰਿਆਸਤ ਵਿੱਚ ਅਤੇ ਦੂਜੀ ਰਾਜਸਥਾਨ ਵਿੱਚ ਹੋਈ ਸੀ। ਸੀ ਆਈ ਏ ਜੋ ਕਿ ਪੰਜਾਬ ਪੁਲਿਸ ਦੀ ਸਪੈਸ਼ਲ ਜਾਂਚ ਏਜੰਸੀ ਹੈ, ਜਿਸ ਰਾਹੀਂ ਖਤਰਨਾਕ ਅਪਰਾਧੀਆਂ, ਆਤੰਕਵਾਦੀਆਂ ਅਤੇ ਕਾਤਲ ਸੰਬੰਧੀ ਕੇਸਾਂ ਦੀ ਜਾਂਚ ਕੀਤੀ ਜਾਂਦੀ ਹੈ। ਪਰ ਮੇਰੇ ਪੁੱਤਰ ਦੇ ਕਾਤਲ ਕੇਸ ਸੰਬੰਧੀ ਸੀ ਆਈ ਏ ਬਾਰੇ ਇਹ ਦੂਸਰਾ ਗੰਭੀਰ ਖੁਲਾਸਾ ਹੋਇਆ ਹੈ। ਕਿਸ ਤਰ੍ਹਾਂ ਇਹ ਏਜੰਸੀ ਅਪਰਾਧ ਨੂੰ ਰੋਕਣ ਦੀ ਬਜਾਏ ਅਪਰਾਧੀਆਂ ਨੂੰ ਸਹੂਲਤਾਂ ਦੇਣ ਦਾ ਅੱਡਾ ਬਣੀ ਹੋਈ ਹੈ। ਹਾਈ ਕੋਰਟ ਨੇ ਕਿਹਾ, ਪੰਜਾਬ ਪੁਲਿਸ ਦੇਸ਼ ਵਿੱਚ ਸਭ ਤੋਂ ਵਧੀਆ ਹੈ, ਪਰ ਕੁਝ ਕਾਲੀਆਂ ਭੇਡਾਂ ਦੀ ਸ਼ਨਾਖਤ ਹੋਣੀ ਚਾਹੀਦੀ ਹੈ। ਪਰ ਇਹਨਾਂ ਕਾਲੀਆਂ ਭੇਡਾਂ ਨੂੰ ਲੱਭਣ ਦੀ ਫਿਕਰ ਡੀ ਜੀ ਪੀ, ਮੁੱਖ ਮੰਤਰੀ ਅਤੇ ਗ੍ਰਹਿ ਮੰਤਰੀ ਵਿਭਾਗ ਨੂੰ ਨਹੀਂ ਹੈ। ਨਹੀਂ ਤਾਂ ਉਹਨਾਂ ਵੱਲੋਂ ਨਾ ਗੈਂਗਸਟਰਾਂ ਦੀਆਂ ਇੰਟਰਵਿਊਆਂ ਸਫਾਈ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਂਦੀ, ਨਾ ਅਦਾਲਤ ਵਿੱਚ ਝੂਠਾ ਹਲਫਨਾਮਾ ਦਿੱਤਾ ਜਾਂਦਾ, ਨਾ ਮੇਰੇ ਪੁੱਤਰ ਦੇ ਕਾਤਲ ਕੇਸ ਦੀ ਜਾਂਚ ਨੂੰ ਲਮਕਾਇਆ ਜਾਂਦਾ। ਪੀੜਤ ਮਾਪੇ ਹੋਣ ਦੇ ਨਾਤੇ ਅਸੀਂ ਪੁੱਛਦੇ ਹਾਂ ਕਿ ਇਹ ਅਜਿਹਾ ਸਿਸਟਮ ਹੈ ਜੋ ਤੁਸੀਂ ਬਣਾ ਰਹੇ ਹੋ, ਜੋ ਸਾਡੇ ਬੱਚਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਬਜਾਏ ਅਪਰਾਧੀਆਂ ਲਈ ਸਹੂਲਤਾਂ ਅਤੇ ਐਸ਼ੋ-ਆਰਾਮ ਵਾਲਾ ਮਾਹੌਲ ਸਿਰਜ ਰਿਹਾ ਹੈ। ਇਹ ਹਰ ਮਾਤਾ-ਪਿਤਾ ਦੀ ਚਿੰਤਾ ਹੋਣੀ ਚਾਹੀਦੀ ਹੈ। ਤਾਂ ਦੋਸਤੋ, ਇਹ ਸੀਗੀ ਬਾਪੂ ਬਲਕੌਰ ਸਿੰਘ ਵੱਲੋਂ ਸ਼ੇਅਰ ਕੀਤੀ ਹੋਈ ਪੋਸਟ। ਤੁਹਾਡੇ ਇਸ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਵਿੱਚ ਆਪਣੀ ਆਪਣੀ ਰਾਏ ਜ਼ਰੂਰ ਦਿਓ। ਤੇ ਨਾਲ ਹੀ ਬਾਈ ਸਿੱਧੂ ਮੂਸੇਵਾਲੇ ਨੂੰ ਜਿੰਨੇ ਵੀ ਦਿਲੋਂ ਪਿਆਰ ਕਰਨ ਵਾਲੇ ਨੇ, ਕਮੈਂਟ ਬਾਕਸ ਵਿੱਚ hashtag justice for Sidhu Moosewala ਲਿਖ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।